ਕਿਹਾ ਕਿ ਤੁਸੀਂ ਵੀ ਇਹਨਾਂ ਨੂੰ ਸਵਾਲ ਕਰੋ ਨਾ ਕਿ ਲੌਜਿਕ ਕੀ ਹੈ ਯਾਰ ਮਾਲ ਬੰਦ ਕਰਨ ਦਾ। ਤੁਹਾਡੀ ਲੜਾਈ ਰਿਲਾਇੰਸ ਨਾਲ ਹੈ, ਰਿਲਾਇੰਸ ਅਸੀਂ ਬੰਦ ਕੀਤਾ ਹੋਇਆ, ਫਿਰ ਮਾਲ ਬੰਦ ਕਿਉਂ ਆ? ਅੱਜ ਤੁਹਾਨੂੰ ਸਾਰਿਆਂ ਨੂੰ ਲੈ ਕੇ ਨਾਲ ਆਏ ਆ, ਕੋਈ ਸਿੱਟਾ ਕੱਢੀਏ ਤੇ ਸਹੀ ਰਲ ਮਿਲ ਕੇ ਇਹਦਾ, ਇਸ ਲਈ ਆਏ। ਤੁਸੀਂ ਭਗਵਾਨ ਗਿਣੇ ਜਾਂਦੇ ਹੋ, ਅੰਨਦਾਤਾ ਹੋ ਸਾਡੇ, ਤੇ ਕੱਲਾ ਸੂਬਾ ਜਿਹੜਾ ਜਾਂ ਦੇਸ਼ ਹੈ ਉਹ ਕੱਲਾ ਤੁਸੀਂ ਨਹੀਂ ਉਹਨੂੰ ਚਲਾ ਸਕਦੇ, ਤੁਸੀਂ ਰੋਟੀ ਦਿੰਦੇ ਹੋ। ਇਹਦੇ ਵਿੱਚ ਹਰ ਵਰਗ ਦਾ ਆਪੋ ਆਪਣਾ ਯੋਗਦਾਨ ਹੈ। ਵਪਾਰੀ, ਨੌਕਰੀ ਪੇਸ਼ਾ ਲੋਕ ਟੈਕਸ ਵੀ ਦਿੰਦੇ ਨੇ, ਜੇ ਉਹ ਮਰ ਜਾਣਗੇ ਦੋ ਮਹੀਨੇ ਦੇ ਵਿੱਚ ਹੁਣ ਤੱਕ ਕਿਹੜੀ ਚੁੰਡੀ ਜਿਹੜੀ ਮੋਦੀ ਨੂੰ ਵੱਢੀ ਗਈ ਆ? ਚੁੰਡੀਆਂ ਤੇ ਆਪਣੇ ਬੰਦਿਆਂ ਨੂੰ ਵੱਢੀਆਂ ਜਾ ਰਹੀਆਂ ਨੇ, ਤੇ ਉਹਦੇ ਵਿੱਚ ਫਾਇਦਾ ਕੀ? ਨਹੀਂ ਰੱਖਦਾ। ਇੱਕ ਜੈਨੂਅਨ ਜੀ ਮੰਗ ਇਹਨਾਂ ਕੋਲ ਲੈ ਕੇ ਅਸੀਂ ਆਏ ਆ, ਉਹ ਮੰਗ ਇਹਨਾਂ ਨੂੰ ਰੱਖੀ ਹੈ ਵੀ ਆਹ ਗੱਲ ਹੈ, ਇਹਦੇ ਵਿੱਚ ਜੇ ਬਾਕੀ ਬੰਦਿਆਂ ਦਾ ਨੁਕਸਾਨ ਹੋਈ ਜਾਏਗਾ ਤੇ ਉਹਦੇ ਵਿੱਚ ਤੁਸੀਂ ਚਰਚਾ ਕਰੋ, ਸਾਰੀਆਂ ਜਥੇਬੰਦੀਆਂ ਦੇ ਨਾਲ ਆ ਅਸੀਂ।
ਮੰਨਾ ਜੀ, ਕਿਤੇ ਨਾ ਕਿਤੇ ਇਹ ਤਾਂ ਨਹੀਂ ਸਵਾਲ ਉੱਠਣਗੇ ਕਿ ਹੁਣ ਮੰਨਾ ਵਿਕ ਗਿਆ?
ਦੇਖੋ, ਸਵਾਲ ਕਰਨ ਦਾ ਹਰ ਬੰਦੇ ਨੂੰ ਹੱਕ ਹੈ। ਮੈਂ ਜਿਹੜਾ ਵੀਡੀਓ ਬੋਲ ਕੇ ਹਟਿਆ, ਮੈਂ ਪਹਿਲਾਂ ਹੀ ਕਿਹਾ ਕਿ ਕਈ ਲੋਕ ਕਹਿਣਗੇ ਵਿਕ ਗਿਆ, ਕਈ ਲੋਕ ਕਹਿਣਗੇ ਰਿਲਾਇੰਸ ਕੋਲੋਂ ਪੈਸੇ ਲੈ ਲਏ। ਮੇਰਾ ਐਡਾ ਵੱਡਾ ਕੱਦ ਹੈ ਕਿ ਰਿਲਾਇੰਸ ਦਾ ਮਾਲਕ ਮੈਨੂੰ ਪੈਸੇ ਦਊਗਾ? ਮੈਂ ਮਾਲ ਦੇ ਨਾਲ ਨਹੀਂ, ਮੈਂ ਤੁਹਾਨੂੰ ਫਿਰ ਕਹਿਣਾ ਕਿ ਜਿਹੜੇ ਬੱਚੇ ਅੰਦਰ ਕੰਮ ਕਰਦੇ ਨੇ ਮੈਂ ਉਹਨਾਂ ਦੇ ਨਾਲ ਆ।
ਨਹੀਂ, ਵੇਖੋ, ਇਹ ਤੇ ਤੀਹ ਜਥੇਬੰਦੀਆਂ ਜਿਹੜੀਆਂ ਵਾ, ਉਹ ਸਾਰੀਆਂ ਜਥੇਬੰਦੀਆਂ 'ਚ ਕੱਲ੍ਹ ਮੀਟਿੰਗ ਦੇ ਵਿੱਚ, ਕਿਉਂਕਿ ਪਹਿਲਾਂ ਗਿਆਰਾਂ ਤਰੀਕ ਨੂੰ ਵੀ ਇਹ ਮੰਗ ਪੱਤਰ ਮਾਲ ਵੱਲੋਂ ਆਇਆ ਸੀਗਾ, ਉਹ ਬਾਰਾਂ ਤਰੀਕ ਦੀ ਮੀਟਿੰਗ 'ਚ ਰੱਖ ਦਿੱਤਾ ਗਿਆ ਸੀ, ਸਾਰੀਆਂ ਜਥੇਬੰਦੀਆਂ ਕੋਲ ਪਹੁੰਚ ਗਿਆ ਸੀ। ਉਹ ਹੁਣ ਜਿਹੜੀ ਕੱਲ੍ਹ ਦੀ ਮੀਟਿੰਗ 'ਚ ਜਾਂ ਤੇ ਜਾਂ ਜਦੋਂ ਵੀ ਅੱਗੇ ਮੀਟਿੰਗ ਹੋਊਗੀ, ਉਹਦੇ ਵਿੱਚ ਵਿਚਾਰਿਆ ਜਾਊਗਾ। ਪੂਰੀਆਂ ਜਥੇਬੰਦੀਆਂ ਸਾਰੀਆਂ ਵਿਚਾਰਨਗੀਆਂ ਕਿ ਇਹਦੇ ਤੇ ਕੀ ਫੈਸਲਾ ਕਰਨਾ। ਉਹ ਇਕੱਲੀ ਜਥੇਬੰਦੀ ਕੋਈ ਨਹੀਂ ਕੁਝ ਵੀ ਕਰ ਸਕਦੀ।
ਕਈ ਜਥੇਬੰਦੀਆਂ ਬਹੁਤ ਵਧੀਆ ਕੰਮ ਕਰਦੀਆਂ ਨੇ ਜੀ, ਤੇ ਕਈ ਜਥੇਬੰਦੀਆਂ ਪੋਲੀਟੀਕਲ ਘਰਾਣਿਆਂ ਦੇ ਨਾਲ ਜੁੜੀਆਂ ਨੇ, ਕੋਈ ਕਾਂਗਰਸ ਨਾਲ ਜੁੜੀਆਂ ਨੇ, ਕੋਈ ਅਕਾਲੀ ਦਲ ਨਾਲ ਜੁੜੀਆਂ ਨੇ, ਕੋਈ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਜੁੜੀਆਂ ਨੇ, ਜਿੱਦਾਂ ਉਹ ਇੱਕ ਮੰਡੀ ਬੋਰਡ ਦੇ ਚੇਅਰਮੈਨ ਲਾਤੇ ਸੀਗੇ। ਇਹਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਰਿਲਾਇੰਸ ਦੇ ਪੰਪ ਨੇ ਉਹ ਵੱਡੇ ਘਰਾਣਿਆਂ ਦੇ ਨੇ, ਉਹ ਪੋਲੀਟੀਸ਼ਨ ਦੇ ਨੇ, ਆ ਗੁਰਦਾਸਪੁਰ ਦੇ ਮੰਤਰੀ ਦੇ ਕਈ ਪੰਪ ਨੇ, ਮਤਲਬ ਉਹ ਉਹਨਾਂ ਦੇ ਆਪਣੇ ਤਰੀਕੇ ਮੈਨੇਜ ਕਰਕੇ ਉਹਨਾਂ ਨੂੰ ਖਿਲਾ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਤੁਹਾਡਾ ਹੋਸਟ ਵਿਕਰਮ ਗਿੱਲ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਦਾ ਜਿਹੜਾ ਰੋਸ ਧਰਨਾ ਹੈ ਉਹ ਜਾਰੀ ਹੈ ਤੇ ਰੋਸ ਧਰਨੇ ਦੇ ਕਾਰਨ ਕਈ ਰਿਲਾਇੰਸ ਦੇ ਮਾਲ, ਰਿਲਾਇੰਸ ਦੇ ਸ਼ੋਰੂਮ ਜਿਹੜੇ ਨੇ ਜਾਂ ਪੈਟਰੋਲ ਪੰਪ ਜਿਹੜੇ ਨੇ ਉਹ ਕਿਸਾਨਾਂ ਵੱਲੋਂ ਧਰਨਾ ਦੇ ਕੇ ਬੰਦ ਕਰਵਾ ਦਿੱਤੇ ਗਏ ਨੇ, ਜਿਹਦਾ ਕਰਕੇ ਕਈ ਜਿਹੜੇ ਉਹਦੇ ਪ੍ਰਾਈਵੇਟ ਜਿਹੜੇ ਕਰਮਚਾਰੀ ਸਨ ਉਹ ਬੇਰੋਜ਼ਗਾਰ ਹੋ ਗਏ। ਉਹਨਾਂ ਨੂੰ ਕਾਫੀ ਲੰਮਾ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਸੀ। Mandeep Manna ਉਹਨਾਂ ਦੀ ਆਵਾਜ਼ ਬਣੇ ਤੇ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ Mandeep Manna ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਕੀ ਹੱਲ ਨਿਕਲਿਆ। ਅਸੀਂ Mandeep Manna ਜੀ ਨਾਲ ਬਣ ਚੁੱਕੇ ਨੇ ਸਾਡੇ, Mandeep Manna ਜੀ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਾਡੇ ਨਾਲ।
ਆਪਾਂ Mandeep ਮੰਨੇ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਅੱਜ ਉਹਨਾਂ ਦੇ ਜਿਹੜਾ ਇੱਕ ਮੈਮੋਰੰਡਮ ਦਿੱਤਾ ਸੀ, ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਸੀ, ਉਹਦਾ ਕੀ ਸਿੱਟਾ ਨਿਕਲਿਆ, ਗੱਲਬਾਤ ਕਰ ਲੈਂਦੇ ਹਾਂ। ਬਾਤ ਆਵਾਜ਼ ਉੱਠ ਚੁੱਕੀ ਹੈ, ਉਹਦਾ ਕੀ ਸਿੱਟਾ ਕੀ ਨਿਕਲਿਆ ਕਿਸਾਨਾਂ ਦੇ ਕੀਤੇ?
ਦੇਖੋ, ਆਵਾਜ਼ ਅਸੀਂ ਉਸ ਦਿਨ ਬੁੱਧਵਾਰ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ। ਅੱਜ ਤੁਹਾਡੇ ਮੀਡੀਆ ਰਾਹੀਂ ਮੈਂ ਵੀ ਤੁਹਾਨੂੰ ਕਿਹਾ ਕਿ ਤੁਸੀਂ ਵੀ ਇਹਨਾਂ ਨੂੰ ਸਵਾਲ ਕਰੋ ਨਾ ਕਿ ਲੌਜਿਕ ਕੀ ਹੈ ਯਾਰ ਮਾਲ ਬੰਦ ਕਰਨ ਦਾ। ਤੁਹਾਡੀ ਲੜਾਈ ਰਿਲਾਇੰਸ ਨਾਲ ਹੈ, ਰਿਲਾਇੰਸ ਅਸੀਂ ਬੰਦ ਕੀਤਾ ਹੋਇਆ, ਫਿਰ ਮਾਲ ਬੰਦ ਕਿਉਂ ਆ? ਅੱਜ ਤੁਹਾਨੂੰ ਸਾਰਿਆਂ ਨੂੰ ਲੈ ਕੇ ਨਾਲ ਆਏ ਆ, ਕੋਈ ਸਿੱਟਾ ਕੱਢੀਏ ਤੇ ਸਹੀ ਰਲ ਮਿਲ ਕੇ ਇਹਦਾ, ਇਸ ਲਈ ਆਏ।
ਕੀ ਮੁਲਾਕਾਤ ਜਦੋਂ ਮੀਟਿੰਗ ਕੀਤੀ ਸੀ, ਮੈਮੋਰੰਡਮ ਦਿੱਤਾ ਸੀਗਾ, ਕੀ ਰਿਜ਼ਲਟ ਕੀਤਾ ਮੀਟਿੰਗ ਦੇ ਵਿੱਚ, ਕੀ ਸਿੱਟਾ ਨੇ ਕੱਢਿਆ ਨਹੀਂ ਉਹਨਾਂ ਨੇ ਕੋਈ ਵੀ ਮੀਟਿੰਗ ਦੇ ਵਿੱਚ ਕੋਈ ਜਵਾਬਦੇਹੀ ਦਿੱਤੀ ਕੋਈ ਉਹਨਾਂ ਨੇ?
ਬੁੱਧਵਾਰ ਨੂੰ ਮਾਲ ਵਾਲਿਆਂ ਨੂੰ ਮੈਮੋਰੰਡਮ ਮਾਲ ਮਾਲ ਵੱਲੋਂ ਜਿਹੜਾ ਦਿੱਤਾ ਗਿਆ ਹੈ, ਇਹ ਕਿਸਾਨ ਜਥੇਬੰਦੀ ਦੇ ਹੈੱਡ ਸੀਗੇ ਸਰ ਬਲਦੇਵ ਸਿੰਘ ਸਿਰਸਾ, ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਤੁਹਾਡੀ ਲੜਾਈ ਜਿਹੜੀ ਹੈ ਉਹ ਰਿਲਾਇੰਸ ਦੇ ਨਾਲ ਹੈ, ਰਿਲਾਇੰਸ ਸਟੋਰ ਅਸੀਂ ਬੰਦ ਕਰ ਦਿੱਤੇ ਨੇ। ਵੀਰਵਾਰ ਨੂੰ ਇੱਥੇ ਮੈਂ ਵੀ ਉਹਨਾਂ ਨੂੰ ਮਿਲਿਆ ਸੀਗਾ, ਉਹਨਾਂ ਦੀ ਟੀਮ ਨੂੰ। ਬੁੱਧਵਾਰ ਨੂੰ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਸੀ ਤੇ ਵੀਰਵਾਰ ਦਾ ਉਹਨਾਂ ਨੇ ਕਿਹਾ ਸੀ ਕਿ ਮੇਰੀ ਮੀਟਿੰਗ ਹੈ ਕਿਸਾਨ ਜਥੇਬੰਦੀਆਂ ਦੇ ਨਾਲ, ਉਹਦੇ ਵਿੱਚ ਅਸੀਂ ਜਾ ਕੇ ਚਰਚਾ ਕਰਾਂਗੇ ਤੇ ਇਸ ਮਾਲ ਨੂੰ ਖੁਲਾ ਦਿਆਂਗੇ। ਤੁਹਾਡੀ ਮੰਗ ਜਾਇਜ਼ ਹੈ, ਪੱਤਰਕਾਰਾਂ ਕੋਲ ਵਰਸ਼ਨ ਹੈ ਉਹਨਾਂ ਦਾ ਕਿ ਮੰਗ ਥੋੜ੍ਹੀ ਗਲਤ ਹੈ। ਮੈਂ ਹੁਣ ਵੀ ਕਹਿੰਦਾ ਦੱਸਣ ਕਿ ਮੰਗ ਕੀ ਗਲਤ ਹੈ। ਤੇ ਤਿੰਨ ਦਿਨ ਬਾਅਦ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਮੈਨੂੰ ਇੱਥੇ ਮਸ਼ਾਲ ਮਾਰਚ ਦੇ ਉੱਤੇ ਸੱਦਿਆ ਗਿਆ, ਮੈਂ ਵੀ ਆਇਆ ਕਿ ਮੈਂ ਹਰ ਮੋਰਚੇ 'ਚ ਤੁਹਾਡੇ ਨਾਲ ਹਾਂ, ਤੁਸੀਂ ਮੇਰੇ ਨਾਲੋਂ ਵੱਡੇ ਹੋ, ਫਾਦਰ ਫਿਗਰ ਹੋ ਮੇਰੇ, ਮੈਂ ਕੋਈ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਪਰ ਇਹ ਮੰਗ ਜਾਇਜ਼ ਸੀ ਤੇ ਤੁਸੀਂ ਉਦਣ ਇਹ ਖੁੱਲ੍ਹਿਆ ਨਹੀਂ। ਉਹ ਕਹਿੰਦੇ ਜੀ ਸਾਡੀ ਸਾਡੇ ਰੁਝੇਵੇਂ ਬੜੇ ਸੀ, ਸਾਡੇ ਕੋਲ ਗੱਲ ਹੀ ਨਹੀਂ ਹੋਈ। ਪੰਦਰਾਂ ਸੌ ਬੰਦੇ ਦੀ ਰੋਜੀ ਰੋਟੀ ਜੁੜੀ ਹੋਵੇ ਤੇ ਯਾਰ ਤੁਸੀਂ ਕਹੋ ਸਾਡੇ ਕੋਲ ਗੱਲ ਹੀ ਨਹੀਂ ਹੋਈ। ਇੱਕ ਪਾਸੇ ਤੇ ਆਪਾਂ ਗਿਲਾ ਕਰਦੇ ਮੋਦੀ ਸਾਨੂੰ ਟਾਈਮ ਨਹੀਂ ਦਿੰਦਾ, ਤੇ ਆਪਾਂ ਕਿਹੜਾ ਟਾਈਮ ਦੇ ਰਹੇ ਹਾਂ ਕਿਸੇ ਨੂੰ? ਤੁਸੀਂ ਇਹ ਮੂਵਮੈਂਟ ਦੇ ਨਾਲ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ, ਰੇਹੜੀ ਤੋਂ ਲੈ ਕੇ ਫੜੀ ਵਾਲੇ ਤੋਂ ਲੈ ਕੇ ਵਪਾਰੀ ਤੱਕ, ਨੌਕਰੀ ਪੇਸ਼ਾ ਲੋਕ ਤੁਹਾਡੇ ਨਾਲ ਤੁਹਾਡੇ ਧਰਨਿਆਂ 'ਚ ਜਾਂਦੇ ਰਹੇ ਨੇ, ਤੁਹਾਡਾ ਸਾਥ ਦਿੱਤਾ ਲੋਕਾਂ ਨੇ, ਪੋਸਟਰ ਤੱਕ ਜਿੰਨੇ ਜੋਗਾ ਕੋਈ ਹੈਗਾ ਉਸ ਤਰੀਕੇ, ਚਾਹੇ Facebook ਦੇ ਉੱਤੇ ਆ, ਸੋਸ਼ਲ ਮੀਡੀਆ ਤੇ ਤੁਹਾਡਾ ਸਾਥ ਦਿੱਤਾ, ਪਰ ਤੁਸੀਂ ਵੀ ਤੇ ਇਹਨਾਂ ਲੋਕਾਂ ਨੂੰ ਲੈ ਕੇ ਚੱਲੋ ਨਾ। ਤੁਸੀਂ ਭਗਵਾਨ ਗਿਣੇ ਜਾਂਦੇ ਹੋ, ਅੰਨਦਾਤਾ ਹੋ ਸਾਡੇ, ਤੇ ਇਕੱਲਾ ਸੂਬਾ ਜਿਹੜਾ ਜਾਂ ਦੇਸ਼ ਹੈ ਉਹ ਇਕੱਲਾ ਤੁਸੀਂ ਨਹੀਂ ਉਹਨੂੰ ਚਲਾ ਸਕਦੇ, ਤੁਸੀਂ ਰੋਟੀ ਦਿੰਦੇ ਹੋ। ਇਹਦੇ ਵਿੱਚ ਹਰ ਵਰਗ ਦਾ ਆਪੋ ਆਪਣਾ ਯੋਗਦਾਨ ਹੈ। ਵਪਾਰੀ, ਨੌਕਰੀ ਪੇਸ਼ਾ ਲੋਕ ਟੈਕਸ ਵੀ ਦਿੰਦੇ ਨੇ, ਜੇ ਉਹ ਮਰ ਜਾਣਗੇ ਦੋ ਮਹੀਨੇ ਦੇ ਵਿੱਚ ਹੁਣ ਤੱਕ ਕਿਹੜੀ ਚੁੰਡੀ ਜਿਹੜੀ ਮੋਦੀ ਨੂੰ ਵੱਢੀ ਗਈ ਆ, ਚੁੰਡੀਆਂ ਤੇ ਆਪਣੇ ਬੰਦਿਆਂ ਨੂੰ ਵੱਢੀਆਂ ਜਾ ਰਹੀਆਂ ਨੇ, ਤੇ ਉਹਦੇ ਵਿੱਚ ਫਾਇਦਾ ਕੀ ਹੈ?
ਮੰਨਾ ਜੀ, ਜਿੱਦਾਂ ਤੁਸੀਂ ਆਵਾਜ਼ ਚੁੱਕੀ ਹੈ, ਆਵਾਜ਼ ਬੁਲੰਦ ਕੀਤੀ EMPLOYEES ਦੀ, ਜਿੰਨੇ ਵੀ ਕਰਮਚਾਰੀ ਸੀਗੇ, ਇਹਦੇ ਨਾਲ ਕਿਤੇ ਨਾ ਕਿਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹਦੇ ਨੂੰ ਮਤਲਬ ਵੀ ਠਾਹ ਲੱਗ ਢਾਹ ਲੱਗ ਸਕਦੀ ਹੈ ਕੋਈ?
ਦੇਖੋ, ਮੈਂ ਫਿਰ ਕਹਿੰਦਾ ਕਿ ਮੈਂ ਬਹੁ ਗਿਣਤੀ ਲੋਕਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਇੱਕ ਜੈਨੂਅਨ ਜਿਹੀ ਮੰਗ ਇਹਨਾਂ ਕੋਲ ਲੈ ਕੇ ਅਸੀਂ ਆਏ ਹਾਂ, ਉਹ ਮੰਗ ਇਹਨਾਂ ਨੂੰ ਰੱਖੀ ਹੈ ਵੀ ਆਹ ਗੱਲ ਹੈ, ਇਹਦੇ ਵਿੱਚ ਜੇ ਬਾਕੀ ਬੰਦਿਆਂ ਦਾ ਨੁਕਸਾਨ ਹੋਈ ਜਾਏਗਾ ਤੇ ਉਹਦੇ ਵਿੱਚ ਤੁਸੀਂ ਚਰਚਾ ਕਰੋ, ਸਾਰੀਆਂ ਜਥੇਬੰਦੀਆਂ ਦੇ ਨਾਲ ਆ ਅਸੀਂ। ਅਸੀਂ ਮੈਨੂੰ ਮੈਨੂੰ ਮੈਂ ਤਾਂ ਕਹਿੰਦਾ ਕਿ ਕਿਤੇ ਵੀ ਕਿਸਾਨ ਜਥੇਬੰਦੀ ਦਾ ਕੋਈ ਮੋਰਚਾ, ਜੇ ਕਿਤੇ ਗੋਲੀ ਖਾਣ ਦੀ ਵੀ ਗੱਲ ਹੈ ਤੇ ਮਨਦੀਪ ਸਿੰਘ ਮੰਨੇ ਨੂੰ ਸਭ ਤੋਂ ਅੱਗੇ ਕਰ ਦਿਓ। ਇਹੋ ਜਿਹੇ ਕਈ ਲੋਕ ਨੇ ਜਿਹੜੇ ਕੁਰਬਾਨੀ ਦੇਣ ਲਈ ਤਿਆਰ ਨੇ। ਇੱਕ ਜਾਇਜ਼ ਜਿਹੀ ਮੰਗ ਉਦਣ ਵੀ ਇਹਨਾਂ ਨੂੰ ਕਹੀ ਸੀ ਤੇ ਅੱਜ ਵੀ ਮੰਗ ਜਾਇਜ਼ ਹੈ, ਜਾਂ ਕੋਈ ਤੱਥ ਸਮਝਾ ਦਿੱਤੇ ਜਾਣ ਵੀ ਇਹ ਬੰਦ ਕੌਣ ਹੈ, ਗੱਲ ਇੰਨੀ ਇੰਨੀ ਕੀ ਹੈ।
ਮੰਨਾ ਜੀ, ਕਿਤੇ ਨਾ ਕਿਤੇ ਇਹ ਤਾਂ ਨਹੀਂ ਸਵਾਲ ਉੱਠਣਗੇ ਕਿ ਹੁਣ ਮੰਨਾ ਵਿਕ ਗਿਆ?
ਦੇਖੋ, ਸਵਾਲ ਕਰਨ ਦਾ ਹਰ ਬੰਦੇ ਨੂੰ ਹੱਕ ਹੈ। ਮੈਂ ਜਿਹੜਾ ਵੀਡੀਓ ਬੋਲ ਕੇ ਹਟਿਆ, ਮੈਂ ਪਹਿਲਾਂ ਹੀ ਕਿਹਾ ਕਿ ਕਈ ਲੋਕ ਕਹਿਣਗੇ ਵਿਕ ਗਿਆ, ਕਈ ਲੋਕ ਕਹਿਣਗੇ ਰਿਲਾਇੰਸ ਕੋਲੋਂ ਪੈਸੇ ਲੈ ਲਏ। ਮੇਰਾ ਐਡਾ ਵੱਡਾ ਕੱਦ ਹੈ ਕਿ ਰਿਲਾਇੰਸ ਦਾ ਮਾਲਕ ਮੈਨੂੰ ਪੈਸੇ ਦਊਗਾ? ਮੈਂ ਮਾਲ ਦੇ ਨਾਲ ਨਹੀਂ, ਮੈਂ ਤੁਹਾਨੂੰ ਫਿਰ ਕਹਿਣਾ ਕਿ ਜਿਹੜੇ ਬੱਚੇ ਅੰਦਰ ਕੰਮ ਕਰਦੇ ਨੇ, ਮੈਂ ਉਹਨਾਂ ਦੇ ਨਾਲ ਆ। ਮਾਲ ਦੇ ਮਾਲਕ ਨੂੰ ਕੀ ਫਰਕ ਪੈ ਸਕਦਾ? ਉਹਦੀ ਕੋਈ ਪ੍ਰਾਪਰਟੀ ਥੋੜੀ ਘਟ ਰਹੀ ਹੈ, ਉਹਦੀ ਵੈਲਿਊ ਵੱਧ ਰਹੀ ਹੈ ਦਿਨ ਬ ਦਿਨ। ਜਿਹੜੇ ਸ਼ਾਪਿੰਗ ਕਰਨ ਆਉਂਦੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਉਹਨਾਂ ਨੂੰ ਕੀ ਫਰਕ ਹੈ? ਇੱਥੋਂ ਨਹੀਂ ਮਿਲੂਗਾ ਟ੍ਰਿਲੀਅਮ ਤੋਂ ਲੈ ਲੈਣਗੇ, ਟ੍ਰਿਲੀਅਮ ਤੋਂ ਨਹੀਂ ਮਿਲੂਗਾ ਜਲੰਧਰ ਤੋਂ ਜਾ ਕੇ ਲੈ ਲੈਣਗੇ। ਫਰਕ ਕਿਹਨੂੰ ਪੈ ਰਿਹਾ? ਕਿ ਜਿਹੜੇ ਅੰਦਰ EMPLOYEE ਨੇ, ਮੈਂ ਸਿਰਫ ਉਹਨਾਂ ਦੇ ਨਾਲ।
ਮੰਨਾ ਜੀ, ਕਿੰਨੇ ਕੁ EMPLOYEES ਨੇ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਦਾ ਫਰਕ ਪੈ ਰਿਹਾ? ਅੰਮ੍ਰਿਤਸਰ ਦੀ ਗੱਲ ਕਰੀਏ ਤੇ ਕਿੰਨੇ ਕੁ ਲੋਕ ਜਿਹੜੇ ਨੇ ਬੇਰੁਜ਼ਗਾਰ ਹੋ ਚੁੱਕੇ ਨੇ ਕਿਸਾਨ ਧਰਨੇ ਦਾ ਕਰਕੇ?
ਜਿਹੜੀ ਸੰਘਰਸ਼ ਕਮੇਟੀ ਨੂੰ ਉਦੋਂ ਡਿਟੇਲ ਦਿੱਤੀ ਗਈ ਸੀ, ਉਹਦੇ ਵਿੱਚ ਪੰਦਰਾਂ ਸੌ ਪੰਜਾਹ ਮੁਲਾਜ਼ਮ ਜਿਹੜੇ ਕਾਗਜ਼ਾਂ 'ਚ ਅੰਦਰ ਕੰਮ ਕਰਦੇ ਨੇ। ਇੱਕ ਦੋ ਨੰਬਰ 'ਚ ਤੇ ਕੰਮ ਮਾਲ 'ਚ ਚੱਲਦਾ ਨਹੀਂ ਹੋਣਾ, ਵੱਡੇ ਘਰਾਣੇ ਨੇ ਇਹਨਾਂ ਹਿਸਾਬ ਦੇਣਾ ਹੁੰਦਾ ਉੱਤੋਂ ਤੱਕ। ਸਾਢੇ ਪੰਦਰਾਂ ਸੌ ਬੱਚਾ ਜਿਹੜਾ ਅੰਦਰ ਕੰਮ ਕਰਦਾ, ਛੋਟੀ ਉਮਰ ਦੇ ਬੱਚੇ ਬੱਚੀਆਂ ਜਿਹੜੇ ਅੰਦਰ ਕੰਮ ਕਰਦੇ ਨੇ, ਪੰਦਰਾਂ ਸੌ ਪੰਜਾਹ ਬੱਚੇ ਦੇ ਨਾਲ ਉਹਦੇ ਘਰ ਦੇ ਚਾਰ ਚਾਰ ਜੀ ਹੋਣਗੇ। ਔਰ ਇਹਦੇ ਨਾਲ ਨਾਲ ਮਾਲ ਦੇ ਵਿੱਚ ਸਾਡੇ ਬੱਚੇ ਬੱਚੀਆਂ ਆਟੋ ਦੇ ਵਿੱਚ ਆਉਂਦੇ ਨੇ, ਆਟੋ ਵਾਲੇ ਮਤਲਬ ਇਹਦੇ ਦਾਰੋਮਦਾਰ ਤੇ ਨੇ। ਕਈ ਲੋਕਾਂ ਨੇ, ਇਹ ਲੋਕ ਬਾਹਰੋਂ ਨੇ, ਕਦੋਂ ਦੇਹਰਾਦੂਨ ਤੋਂ, ਹਿਮਾਚਲ ਤੋਂ, ਉੱਤਰਾਖੰਡ ਤੋਂ, ਉਹਨਾਂ ਲੋਕਾਂ ਦੇ ਘਰਾਂ 'ਚ ਪੀਜੀ ਬਣਾ ਕੇ ਰਹਿ ਰਹੇ ਨੇ ਉੱਥੇ, ਮਤਲਬ ਉਹਨਾਂ ਪਰਿਵਾਰਾਂ ਦਾ ਖਰਚਾ ਚੱਲਦਾ। ਕਈ ਡੱਬਾ ਬੰਦ ਰੋਟੀਆਂ ਮਤਲਬ ਲੈਂਦੇ ਨੇ, ਉਹਨਾਂ ਪਰਿਵਾਰਾਂ ਦਾ ਖਰਚਾ ਚੱਲਦਾ। ਸੋ ਸਾਰੀਆਂ ਚੀਜ਼ਾਂ ਜੇ ਆਪਾਂ ਗਿਣਤੀ 'ਚ ਪੈਣਾ ਤੇ ਗਿਣਤੀ ਨੂੰ ਛੱਡਿਆ ਜਾਵੇ, ਗਿਣਤੀ ਜਿੰਨੀ ਮਰਜ਼ੀ ਵਧਾ ਲਈ ਜਾਵੇ। ਮੈਂ ਸਿਰਫ ਇਹ ਕਹਿਣਾ ਕਿ ਇਹਦੇ ਨਾਲ ਭਾਵੇਂ ਪੰਜ ਬੰਦਿਆਂ ਨੂੰ ਫਰਕ ਪਵੇ, ਭਾਵੇਂ ਪੰਜ ਹਜ਼ਾਰ ਬੰਦੇ ਨੂੰ ਫਰਕ ਪਵੇ। ਰਿਲਾਇੰਸ ਦੀ ਮੰਗ ਸੀਗੀ, ਉਹ ਇਹਨਾਂ ਨੂੰ ਵੀ, ਸਿਰਸਾ ਸਾਹਿਬ ਨੂੰ ਵੀ ਕਿਹਾ ਵੀ ਰਿਲਾਇੰਸ ਬੰਦ ਹੈ ਨਾ, ਤੁਹਾਨੂੰ ਰਿਟਰਨ 'ਚ ਦੇ ਦਿੱਤਾ, ਉੱਤੇ ਕੈਮਰਾ ਫਿੱਟ ਕਰ ਦਿਓ, ਉਹਦੀ ਸਕਰੀਨ ਜਿੱਥੇ ਕਹੋ ਤੁਸੀਂ ਆਪਣੇ ਫੋਨ ਦੇ ਵਿੱਚ ਉਹਦਾ ਅਪਡੇਟ ਲੈ ਲਓ। ਰਿਲਾਇੰਸ ਦੇ ਸਟੋਰ ਬੰਦ ਨੇ, ਬਾਕੀ ਕੰਮ ਚੱਲਣ ਦਿਓ ਨਾ।
ਮੰਨਾ ਜੀ, ਪੈਟਰੋਲ ਪੰਪ ਜਿਹੜੇ ਰਿਲਾਇੰਸ ਦੇ ਖੋਲ੍ਹ ਦਿੱਤੇ ਗਏ ਆ ਤੇ ਇਹ ਮਾਲ ਦੇ ਵਿੱਚ ਜਿਹੜੇ ਰਿਲਾਇੰਸ ਸਟੋਰ ਉਹ ਨਹੀਂ ਖੋਲ੍ਹੇ ਗਏ, ਇਹ ਕੀ ਕਾਰਨ ਰਹੇਗਾ? ਕਿਉਂ ਪੈਟਰੋਲ ਪੰਪ ਕਿਉਂ ਖੋਲ੍ਹੇ ਗਏ ਨਾ?
ਕਈ ਜਥੇਬੰਦੀਆਂ ਬਹੁਤ ਵਧੀਆ ਕੰਮ ਕਰਦੀਆਂ ਨੇ ਜੀ, ਤੇ ਕਈ ਜਥੇਬੰਦੀਆਂ ਪੋਲੀਟੀਕਲ ਘਰਾਣਿਆਂ ਦੇ ਨਾਲ ਜੁੜੀਆਂ ਨੇ, ਕੋਈ ਕਾਂਗਰਸ ਨਾਲ ਜੁੜੀਆਂ ਨੇ, ਕੋਈ ਅਕਾਲੀ ਦਲ ਨਾਲ ਜੁੜੀਆਂ ਨੇ, ਕੋਈ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਜੁੜੀਆਂ ਨੇ, ਜਿੱਦਾਂ ਉਹ ਇੱਕ ਮੰਡੀ ਬੋਰਡ ਦੇ ਚੇਅਰਮੈਨ ਲਾਤੇ ਸੀਗੇ। ਇਹਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਰਿਲਾਇੰਸ ਦੇ ਪੰਪ ਨੇ ਉਹ ਵੱਡੇ ਘਰਾਣਿਆਂ ਦੇ ਨੇ, ਉਹ ਪੋਲੀਟੀਸ਼ਨ ਦੇ ਨੇ, ਗੁਰਦਾਸਪੁਰ ਦੇ ਮੰਤਰੀ ਦੇ ਕਈ ਪੰਪ ਨੇ, ਮਤਲਬ ਉਹ ਉਹਨਾਂ ਦੇ ਆਪਣੇ ਤਰੀਕੇ ਮੈਨੇਜ ਕਰਕੇ ਉਹਨਾਂ ਨੂੰ ਖਿਲਾ ਲਿਆ। ਇੱਕ ਪੰਪ ਤੇ ਛੇ ਬੰਦੇ ਕੰਮ ਕਰਦੇ ਨੇ, ਉਹ ਛੇ ਕਿਤੇ ਹੋਰ ਵੀ ਨੌਕਰੀ ਲੱਭ ਸਕਦੇ ਨੇ। ਇਹ ਪੰਦਰਾਂ ਸੌ ਬੱਚਾ ਕਿੱਥੇ ਨੌਕਰੀ ਲੱਭੇ ਜਾ ਕੇ?
ਸਿੱਧਾ ਸਿੱਧਾ ਇਲਜ਼ਾਮ ਆ ਕਿਸਾਨਾਂ ਦੇ ਜਥੇਬੰਦੀਆਂ ਦੇ ਉੱਤੇ ਕਿ ਉਹਨਾਂ ਦੇ ਜਿਹੜੇ ਉਹ ਪ- ਪੈਟਰੋਲ ਪੰਪ ਜਿਹੜੇ ਖੋਲ੍ਹੇ ਤਾਂ ਗਏ ਨੇ ਕਿਉਂਕਿ ਉਹਨਾਂ ਦੇ ਅਹ, ਰਿਸ਼ਤੇ ਨੇ ਪੋਲੀਟੀਸ਼ੀਅਨ ਦੇ ਨਾਲ।
ਮੈਂ ਫਿਰ ਕਹਿੰਦਾ ਜੀ, ਮੈਂ ਮੈਂ ਕੋਈ ਮਤਲਬ ਗੂੰਗਾ ਨਹੀਂ, ਮੈਂ ਮੈਂ ਕਿਸਾਨਾਂ ਦੇ ਨਾਲ ਆ, ਮੈਂ ਅੰਧ ਭਗਤ ਨਹੀਂ ਹੈਗਾ। ਪੈਟਰੋਲ ਪੰਪ ਖੋਲ ਦਿੱਤੇ ਗਏ, ਇਹਦੇ ਵਿੱਚ ਰਿਲਾਇੰਸ ਦੇ ਸਟੋਰ ਬੰਦ ਨੇ। ਮੈਂ ਕਹਿੰਦਾ ਬੰਦ ਹੋਣ ਨਾ, ਪੰਪ ਵੀ ਬੰਦ ਕਰਾਓ, ਮੈਂ ਕਿਸੇ ਦਾ ਕਾਰੋਬਾਰ ਬੰਦ ਕਰਾਉਣ ਦੇ ਹੱਕ 'ਚ ਨਹੀਂ ਹੈਗਾ। ਬਾਕੀ ਜਿਹੜੇ ਰਿਲਾਇੰਸ ਨਾਲ ਸੰਬੰਧਿਤ ਨਹੀਂ ਹੈਗੇ ਉਹ ਕੋਈ ਬੰਦ ਕਰਾਏ। ਇਹ 'ਚ ਸਿੱਧਾ ਇਲਜ਼ਾਮ ਕੀ ਹੈ ਕਿ ਜਿਹੜੀਆਂ ਕਈ ਕਿਸਾਨ ਜਥੇਬੰਦੀਆਂ ਨੇ ਉਹ ਉਹ ਸਿਆਸੀ ਪਾਰਟੀਆਂ ਦੇ ਨਾਲ ਨਹੀਂ ਜੁੜੀਆਂ? ਜੇ ਨਹੀਂ ਜੁੜੀਆਂ ਤੇ ਪਿੱਛੇ ਇਹਨਾਂ ਦੇ ਉਹ ਲੱਖੋਵਾਲ ਪ੍ਰਧਾਨ ਬਣੇ ਸੀ, ਕਿਉਂ ਮੰਡੀ ਬੋਰਡ ਦੇ ਮਤਲਬ ਚੇਅਰਮੈਨ ਬਣ ਗਏ ਸੀ? ਬਾਦਲ ਸਾਹਿਬ ਕਿਉਂ ਮਿਹਰਬਾਨ ਸੀਗੇ? ਇਹਦੇ ਵਿੱਚ ਮਤਲਬ ਜਿਹੜਾ ਪ੍ਰਤੱਖ ਉਹਨੂੰ ਪ੍ਰਮਾਣ ਦੀ ਤਾਂ ਲੋੜ ਹੀ ਨਹੀਂ ਹੈਗੀ।
ਮੰਨਾ ਜੀ, ਅਗਰ ਇਹ ਜਥੇਬੰਦੀਆਂ ਹੁਣ ਵੀ ਅਗਲੀ ਮੀਟਿੰਗ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਕੱਢਦੀਆਂ ਤਾਂ ਇਹਨਾਂ ਦਾ ਕੀ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ? ਇਹ ਜਿਹੜੇ ਕਰਮਚਾਰੀ ਨੇ ਇਹਨਾਂ ਦਾ ਕੀ ਹੋਵੇਗਾ?
ਵਿਕਰਮ ਜੀ, ਗੱਲ ਇਹ ਹੈ ਕਿ ਮੈਂ ਫਿਰ ਕਹਿੰਦਾ ਕਿ ਕੋਈ ਵੀ ਇਹਨਾਂ ਨਾਲ ਲੜ ਨਹੀਂ ਸਕਦਾ। ਇਹ ਪ੍ਰਸ਼ਾਸਨ ਦੇ ਅੱਗੇ ਵੀ ਝੋਲੀ ਅੱਡ ਹੈ ਵੀ ਸਾਡੀ ਜੈਨੂਅਨ ਮੰਗ ਹੈ, ਯਾਰ ਤੁਸੀਂ ਸਾਡੀ ਮੀਟਿੰਗ ਕਰਾ ਦਿਓ। ਮਨਦੀਪ ਸਿੰਘ ਮੰਨਾ ਕੋਈ ਇਹਨਾਂ ਨੂੰ ਤਾਕਤਵਰ ਥੋੜ੍ਹੀ ਹੈ। ਇੱਕ ਤੁਹਾਡੇ ਰਾਹੀਂ ਆਪਣੇ ਰਾਹੀਂ ਆਵਾਜ਼ ਚੁੱਕਣਾ ਸਾਡਾ ਕੰਮ ਹੈ, ਜਾਇਜ਼ ਮੰਗ ਦੇ ਉੱਤੇ ਬੋਲਣਾ ਮੇਰਾ ਕੰਮ ਹੈ। ਇਹਨਾਂ ਬੱਚਿਆਂ ਨੂੰ ਲੈ ਕੇ ਇਹਨਾਂ ਨੂੰ ਕੋਈ ਸਾਡੀ ਲੜਾਈ ਥੋੜ੍ਹੀ, ਇਹਨਾਂ ਨੂੰ ਫਰਿਆਦ ਕੀਤੀ ਹੈ ਕਿ ਯਾਰ ਜੇ ਕੋਈ ਮੁਸ਼ਕਲਾਂ ਆਉਂਦੀਆਂ ਨੇ ਉਹਨੂੰ ਧਿਆਨ 'ਚ ਰੱਖੋ ਨਾ। ਕਿਸਾਨੀ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਹੋਰ ਮੁਸ਼ਕਲਾਤ ਨੇ ਪੰਜਾਬ ਦੇ ਵਿੱਚ ਜਿਹੜੇ ਤੁਹਾਡੇ ਉਪਰਾਲੇ ਦੇ ਨਾਲ ਠੀਕ ਹੋ ਸਕਦੇ ਨੇ। ਇੰਨਾ ਹੀ ਹੈ, ਲੜ ਤੇ ਇਹਨਾਂ ਨਾਲ ਸਕਦੇ ਹੀ ਨਹੀਂ ਅਸੀਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂ, ਇਹ ਸਨ ਸਾਡੇ ਨਾਲ Mandeep Manna ਜੀ, ਜਿਨ੍ਹਾਂ ਨੇ ਪੰਦਰਾਂ ਸੌ ਦੇ ਕਰੀਬ ਤਕਰੀਬਨ ਜਿਹੜੇ ਕਰਮਚਾਰੀ ਨੇ ਜਿਹੜੇ ਮਾਲ ਦੇ ਵਿੱਚ ਕੰਮ ਕਰਦੇ ਸੀ ਉਹ ਬੇਰੋਜ਼ਗਾਰ ਹੋਏ ਸੀਗੇ, ਉਹਨਾਂ ਦੀ ਆਵਾਜ਼ ਬੁਲੰਦ ਕੀਤੀ। ਹਾਲਾਂਕਿ ਕੋਈ ਵੀ ਸਿੱਟਾ ਜਿਹੜਾ ਹੈ ਉਹ ਸਾਰਥਿਕ ਤੌਰ ਤੇ ਨਹੀਂ ਨਿਕਲ ਸਕਿਆ। ਮੰਨਾ ਦੀ ਮੰਗ ਜਿਹੜੀ ਹੈ ਉਹ ਜਾਇਜ਼ ਵੀ ਹੈ, ਕਿਉਂਕਿ ਜਿਹੜਾ ਕਿਸਾਨਾਂ ਦਾ ਧਰਨਾ ਹੈ ਉਹਦੇ ਨਾਲ ਨਾਲ ਕਈ ਜਿਹੜੇ ਰੋਗ ਲੋਕ ਜਿਹੜੇ ਬੇਰੋਜ਼ਗਾਰ ਹੋਏ ਨੇ ਉਹਨਾਂ ਦਾ ਵੀ ਧਿਆਨ ਕਰਨਾ ਚਾਹੀਦਾ ਹੈ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India, Amritsar. ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ। ਸਰ, ਕੀ ਜਿਹੜਾ ਅੱਜ ਜਿਹੜਾ ਮੈਮੋਰੰਡਮ ਦਿੱਤਾ ਗਿਆ, ਕੀ ਮੈਮੋਰੰਡਮ?
ਇਹ ਜੀ ਜਿਹੜੇ ਮਾਲ ਦੇ ਵਿੱਚ ਮੁਲਾਜ਼ਮ ਨੇ, ਪੰਦਰਾਂ ਸੌ ਪੰਜਾਹ ਮੁਲਾਜ਼ਮ ਨੇ, ਮਾਲ ਵਾਲੇ ਕਹਿ ਰਹੇ ਕਿ ਇਸ ਗੇਟ ਬੰਦ ਕਰਨ ਨਾਲ ਸਾਡੀ ਜਿਹੜੀ ਸੇਲ ਤੇ ਫਰਕ ਪੈਂਦਾ ਵਾ, ਇਸ ਕਰਕੇ ਤੁਸੀਂ ਇਹ ਗੇਟ ਖੋਲ੍ਹੋ, ਜਿਹੜੇ ਅੰਦਰ ਰਿਲਾਇੰਸ ਦੇ ਸਟੋਰ ਹੈ ਉਹ ਆਪਾਂ ਨਹੀਂ ਖੋਲ੍ਹਣ ਦੇਵਾਂਗੇ ਜਿੰਨੀ ਦੇਰ ਤੱਕ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਸਰਕਾਰ ਨਾਲ ਫੈਸਲਾ ਨਹੀਂ ਹੋ ਜਾਂਦਾ।
Mandeep Manna ਵੱਲੋਂ ਵੀ ਇਹ ਆਵਾਜ਼ ਚੁੱਕੀ ਗਈ ਤੇ ਹੁਣ ਜਿਹੜਾ ਕਿਸਾਨਾਂ ਵੱਲੋਂ ਕੀ ਫੈਸਲਾ ਕੀਤਾ ਗਿਆ, ਮਾਹੌਲ ਖੁੱਲੇਗਾ ਹੁਣ?
ਨਹੀਂ, ਵੇਖੋ, ਇਹ ਤੇ ਤੀਹ ਜਥੇਬੰਦੀਆਂ ਜਿਹੜੀਆਂ ਵਾ ਉਹ ਸਾਰੀਆਂ ਜਥੇਬੰਦੀਆਂ 'ਚ ਕੱਲ੍ਹ ਮੀਟਿੰਗ ਦੇ ਵਿੱਚ, ਕਿਉਂਕਿ ਪਹਿਲਾਂ ਗਿਆਰਾਂ ਤਰੀਕ ਨੂੰ ਵੀ ਇਹ ਮੰਗ ਪੱਤਰ ਮਾਲ ਵੱਲੋਂ ਆਇਆ ਸੀਗਾ, ਉਹ ਬਾਰਾਂ ਤਰੀਕ ਦੀ ਮੀਟਿੰਗ 'ਚ ਰੱਖ ਦਿੱਤਾ ਗਿਆ ਸੀ, ਸਾਰੀਆਂ ਜਥੇਬੰਦੀਆਂ ਕੋਲ ਪਹੁੰਚ ਗਿਆ ਸੀ। ਉਹ ਹੁਣ ਜਿਹੜੀ ਕੱਲ੍ਹ ਦੀ ਮੀਟਿੰਗ 'ਚ ਜਾਂ ਤੇ ਜਾਂ ਜਦੋਂ ਵੀ ਅੱਗੇ ਮੀਟਿੰਗ ਹੋਊਗੀ ਉਹਦੇ ਵਿੱਚ ਵਿਚਾਰਿਆ ਜਾਊਗਾ, ਪੂਰੀਆਂ ਜਥੇਬੰਦੀਆਂ ਸਾਰੀਆਂ ਵਿਚਾਰਨਗੀਆਂ ਕਿ ਇਹਦੇ ਤੇ ਕੀ ਫੈਸਲਾ ਕਰਨਾ। ਉਹ ਇਕੱਲੀ ਜਥੇਬੰਦੀ ਕੋਈ ਨਹੀਂ ਕੁਝ ਵੀ ਕਰ ਸਕਦੀ।
ਤੁਹਾਨੂੰ ਕੀ ਲੱਗਦਾ ਜਿਹੜੀਆਂ ਮੰਗਾਂ ਚੁੱਕੀਆਂ ਗਈਆਂ ਉਹ ਜਾਇਜ਼ ਨੇ ਕਿ ਨਜਾਇਜ਼ ਨੇ, ਕਿੱਦਾਂ ਲੱਗਦਾ?
ਨਹੀਂ, ਦੇਖੋ, ਜੇ ਜਾਇਜ਼ ਹੈ ਤੇ ਤਾਂ ਹੀ ਅਸੀਂ ਪਹਿਲਾਂ ਵੀ ਇਹਨਾਂ ਤੇ ਜਿਹੜਾ ਵਾ ਉਹ ਮੰਗ ਪੱਤਰ ਜਿਹੜਾ ਜੇ ਇਹਨਾਂ ਨੇ ਮਾਲ ਵਾਲਿਆਂ ਨੇ ਦਿੱਤਾ ਸੀ ਉਹ ਵੀ ਆਪਾਂ ਲਿਆ ਸੀ, ਜੇ ਇਹਨਾਂ ਨੇ ਦਿੱਤਾ ਤਾਂ ਵੀ, ਜਿਹੜਾ ਕੋਈ ਹੋਰ ਵੀ ਜੇ ਕਿਸੇ ਨੂੰ ਵੀ ਕੋਈ ਸਮੱਸਿਆ ਸਾਡੇ ਕਰਕੇ ਆਉਂਦੀ ਆ ਤੇ ਅਸੀਂ ਆਪਣੀ ਜਥੇਬੰਦੀ ਤੱਕ ਗੱਲ ਪਹੁੰਚਾਵਾਂਗੇ।
ਸੋ ਹੁਣ ਤੱਕ ਕਿੰਨੇ ਕੁ EMPLOYEE ਜਿਹੜੇ ਨੇ ਬੇਰੋਜ਼ਗਾਰ ਹੋ ਰਹੇ ਨੇ ਇਸ ਮਾਲ ਦੇ ਵਿੱਚ, ਤੁਹਾਨੂੰ ਕੋਈ ਆਈਡੀਆ ਦਿੱਤਾ ਗਿਆ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਅਜੇ ਤੱਕ, ਇਹੋ ਜਿਹੀ ਕੋਈ ਨਹੀਂ ਹੈਗਾ ਕਿ ਕਿਸੇ ਨੂੰ ਕੱਢਿਆ ਗਿਆ ਹੋਵੇ, ਇੱਦਾਂ ਕੁਛ ਨਹੀਂ, ਅਜੇ ਤੱਕ ਕੋਈ ਵੀ ਜਾਣਕਾਰੀ ਸਾਡੇ ਕੋਲ ਤਾਂ ਆਈ ਨਹੀਂ ਜੇ ਇੱਦਾਂ ਦੀ ਕੋਈ ਹੈਗੀ।
ਕੀ ਹੁਣ ਮਾਲ ਚੱਲ ਰਿਹਾ ਹੈ ਕਿ ਨਹੀਂ, ਬੰਦ ਹੈ? ਅੰਦਰ ਦੁਕਾਨਾਂ ਚੱਲ ਰਹੀਆਂ ਕਿ ਬੰਦ ਨੇ?
ਨਹੀਂ, ਅੰਦਰ ਰਿਲਾਇੰਸ ਦੇ ਜਿਹੜੇ ਸਟੋਰ ਆ, ਕਿਉਂਕਿ ਹੁਣ ਤੱਕ ਇਹ ਰੌਲਾ ਪੈਂਦਾ ਰਿਹਾ ਸੀ ਕਿ ਰਿਲਾਇੰਸ ਦੇ ਸਟੋਰ ਚੱਜ ਨਾਲ ਬੰਦ ਨਹੀਂ ਕੀਤੇ ਗਏ ਇਹਨਾਂ ਨੇ। ਹੁਣ ਜਿਹੜਾ ਵਾ ਉਹ ਰਿਲਾਇੰਸ ਦੇ ਸਟੋਰ ਪੂਰੇ ਜਿਹੜੇ ਆ ਉਹ ਬੰਦ। ਕੱਲ੍ਹ ਵੀ ਜਿਹੜਾ ਵਾ ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਤੋਂ ਜਿਹੜਾ ਵਾ ਏ ਡੀ ਸੀ ਨੂੰ ਮੰਗ ਪੱਤਰ ਦਿੱਤਾ ਸੀ ਉਹ ਕਿ ਬਾਕੀ ਜਿਹੜੇ ਸਟੋਰ ਆ ਉਹ ਵੀ ਸਾਰੇ ਬੰਦ ਕਰਾਏ ਜਾਣ।
ਨਹੀਂ, ਇਹ ਰਿਲਾਇੰਸ ਦੇ ਸਟੋਰਾਂ ਤੋਂ ਇਲਾਵਾ ਅੰਦਰ ਜਿਹੜੇ ਹੋਰ ਸਟੋਰ ਨੇ ਉਹ ਚਾਲੂ ਨੇ ਕਿ ਉਹ ਵੀ ਬੰਦ ਨੇ?
ਨਹੀਂ, ਬਾਕੀ ਸਟੋਰ ਸਾਰੇ ਚੱਲਦੇ ਆ, ਸਾਨੂੰ ਦੂਸਰਾ ਸਟੋਰ ਬੰਦ ਕਰਾਉਣ ਨਾਲ ਕਿਸੇ ਨਾਲ ਕੋਈ ਮਤਲਬ ਹੀ ਨਹੀਂ। ਅਸੀਂ ਸਿਰਫ ਅੰਬਾਨੀ ਤੇ ਅਡਾਨੀ ਦੇ ਬੰਦ ਕਰਾ ਰਹੇ ਹਾਂ, ਬਾਕੀ ਸਾਨੂੰ ਕਿਸੇ ਨਾਲ ਨਹੀਂ ਕੋਈ ਵੀ ਹੈਗਾ। ਬਾਕੀ ਸਾਰੇ ਸਟੋਰ ਤੇ ਚੱਲਣੇ ਚਾਹੀਦੇ ਆ, ਅਸੀਂ ਉਹ ਆਪ ਚਾਹੁੰਦੇ ਹਾਂ ਵੀ ਚੱਲਣ।
ਪਰ ਜਿਹੜਾ ਉਹ ਛੋਟਾ ਗੇਟ ਖੋਲ੍ਹਿਆ ਗਿਆ ਹੈ ਤੇ ਇੱਧਰ ਵੱਡੇ ਗੇਟ ਥਾਣੀ ਅਗਰ ਪਾਰਕਿੰਗ ਵਾਸਤੇ ਗੱਡੀਆਂ ਨਹੀਂ ਜਾਣਗੀਆਂ, ਅੰਦਰ ਕੋਈ ਜਾਵੇਗਾ ਨਹੀਂ ਤੇ ਖਰੀਦਦਾਰੀ ਨਹੀਂ ਹੋਏਗੀ ਤੇ ਉਹਨਾਂ ਖੁੱਲ੍ਹਣ ਦਾ ਵੀ ਕੋਈ ਫਾਇਦਾ ਨਹੀਂ ਹੋਏਗਾ ਨਾ।
ਨਹੀਂ, ਛੋਟਾ ਗੇਟ ਨਹੀਂ ਹੈ, ਪੂਰਾ ਵੱਡਾ ਗੇਟ ਹੈ, ਪਾਰਕਿੰਗ ਦਾ ਗੇਟ ਹੈ। ਹਯਾਤ ਹੋਟਲ ਦੇ ਤਾਂ ਜਿਹੜਾ ਜੋ ਸਾਂਝਾ ਗੇਟ ਹੈ ਦੋਨਾਂ ਦਾ, ਉਹ ਪੂਰਾ ਚੱਲ ਰਿਹਾ ਵਾ। ਪਾਰਕਿੰਗ ਦਾ ਪੂਰਾ ਗੇਟ ਚੱਲ ਰਿਹਾ, ਤੁਸੀਂ ਜਾ ਕੇ ਦੇਖ ਲਓ, ਪਾਰਕਿੰਗ ਦਾ ਗੇਟ ਚੱਲ ਰਿਹਾ, ਅਸੀਂ ਤੁਹਾਡੇ ਨਾਲ ਚੱਲਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।